ਉਹ ਤੋਂ ਪਹਿਲਾਂ ਤੁਹਾਨੂੰ ਵਿਖਾ ਦੇ ਟਾਇਰ ਤੇ ਅਲਾਏ ਵੀਲ ਬਹੁਤ ਹੀ ਘੈਂਟ ਲੱਗ ਰਹੇ ਹੈਗੇ ਤੇ ਰੰਗ ਵੀ ਬਲੈਕ ਆ, ਥਾਰ ਆ ਗਈ।
ਫਰੰਟ ਤੇ ਚੈੱਕ ਕਰ ਸਕਦੇ ਹੋ, ਸੈਂਸਰ ਵੀ ਆਪਣੇ ਵੀਰ ਨੇ ਐਕਸਟਰਾ ਲਗਵਾਏ। ਮਤਲਬ ਸ਼ੌਂਕ ਹੁੰਦਾ ਨਾ, ਇਹ ਚੀਜ਼ਾਂ ਦਾ ਸ਼ੌਂਕ ਆ, ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਹੈ। ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਔਰ ਹੈਡਲਾਈਟਾਂ ਵਗੈਰਾ ਐਲ ਈ ਡੀ ਦੀਆਂ ਲਗਵਾਈਆਂ ਹੋਈਆਂ ਜੀ, ਫਰੰਟ ਸੈਂਸਰ ਆ, ਸਾਰੇ ਸੇਫਟੀ ਗਾਰਡ ਜਿੱਦਾਂ ਲਗਵਾਏ ਆ, ਠੀਕ ਹੈ।
ਹੂੰ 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 ਠੀਕ ਹੈ ਠੀਕ ਹੈ।
ਅਲੋਏ ਟਾਇਰ ਵੀਹ ਇੰਚੀ ਲੱਗੇ ਹੋਏ ਆ ਜੀ। ਦੋ ਹਜ਼ਾਰ ਅਠਾਰਾਂ ਮਾਡਲ ਆ ਇਹ, ਠੀਕ ਹੈ, ਡੀਜ਼ਲ ਵਰਜਨ ਦੇ ਵਿੱਚ ਆ।
ਹੂੰ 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 ਹੂੰ
ਕੀ ਰੇਟ ਦੇ ਦਈਏ ਵੀਰੇ, ਦੱਸੋ?
ਬਈ ਰੇਟ ਫਿਰ ਇਹੋ ਜਿਹਾ ਹੋਵੇ ਯਾਰ ਵੀ ਜਿਹੜਾ ਬੰਦਾ ਸੁਣੇ ਉਹ ਵੀ ਆਖੇ ਯਾਰ ਮੈਂ ਨਹੀਂ ਮੰਨਦਾ, ਇਹੋ ਜਿਹਾ ਰੇਟ ਹੋਵੇ।
ਅੱਛਾ ਜੀ, ਦੋ ਹਜ਼ਾਰ ਅਠਾਰਾਂ ਮਾਡਲ ਬਰੀਜ਼ਾ ਡੀਜ਼ਲ ਵਰਜਨ ਦੇ ਵਿੱਚ ਰੇਟ ਦੇ ਦਾਂਗੇ ਸਿਰਫ ਔਰ ਸਿਰਫ ਜੀ ਚੌਵੀ ਮਾਡਲ, ਚੌਵੀ ਮਾਡਲ।
ਹਾਂ। ਹੂੰ ਹੂੰ ਠੀਕ ਹੈ। ਵਰਜੇਗਾ। ਠੀਕ ਹੈ।
ਆਪਣੇ ਵੀਰ ਮੋਹਾਲੀ ਵਾਲੇ ਕੀ ਕਹਿੰਦੇ ਵੀਰੇ, ਸਿੰਪਲ ਚਾਹੀਦੀ ਆਪਾਂ ਨੂੰ।
ਹੂੰ ਹੂੰ ਫਿਰ ਤੁਸੀਂ ਦੱਸੋ ਵੀ ਟਾਇਰ ਦਾ ਕਿੰਨਾ ਰੇਟ ਹੋ ਸਕਦਾ ਟਾਇਰ ਲਾਇਆ
ਟਾਇਰ ਵੀਰੇ ਦੋ ਕੁ ਲੱਖ ਰੁਪਏ ਦਾ ਸੈੱਟ ਹੈਗਾ ਜੀ ਇਹ।
ਲੈ ਵੀ ਦੋਸਤੋ।
ਫਿਊਲ ਦੇ ਅਲੋਏ ਟਾਇਰ ਲੱਗੇ ਹੋਏ ਨੇ ਵੀਹ ਇੰਚੀ, ਠੀਕ।
ਹੂੰ ਹੂੰ ਠੀਕ ਹੈ।
ਡੀਜ਼ਲ ਇਸ ਰੇਟ ਦੇ ਵਿੱਚ ਮਾਰਕੀਟ 'ਚ ਨਹੀਂ ਕਾਰ ਮਿਲਣੀ, ਫੋਨ ਚੱਕ ਕੇ ਬੁੱਕ ਕਰ ਲਿਓ ਕਿਉਂਕਿ ਬਹੁਤ ਘੱਟ ਤੋਹਫੇ ਮਿਲਦੇ ਇਦਾਂ ਦੇ।
ਹੂੰ ਹੂੰ ਠੀਕ ਹੈ। ਹੂੰ ਹੂੰ
ਸਤਾਰਾਂ ਮਾਡਲ ਆ, Z D I ਆ, push button start, Android player after market ਆਪਣੇ ਵੀਰ ਨੇ ਲਗਵਾਇਆ।
ਠੀਕ ਹੈ।
ਸਾਈਡ ਮਿਰਰ ਬਟਨ ਤੋਂ ਫੋਲਡੇਬਲ ਮਿਲਦੇ ਆ ਜੀ, ਅਲੋਏ ਵੀਲ ਕੰਪਨੀ ਦੇ ਆ ਜਾਂਦੇ ਆ।
ਹੂੰ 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 ਹੂੰ
ਡੀਜ਼ਲ ਵਰਜਨ ਦੇ ਵਿੱਚ ਐਚ ਆਈ ਡੀ ਲਾਈਟਾਂ ਲਵਾਈਆਂ, ਕੋਈ ਐਲ ਈ ਡੀ ਨਹੀਂ, ਇਹ ਐਚ ਆਈ ਡੀ ਲਾਈਟ ਲੱਗੀ ਆ।
ਠੀਕ ਹੈ। ਹੂੰ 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 ਹੂੰ
ਤੇ ਜਿਹੜੀ ਆਪਾਂ ਕਹਿ ਦਿੰਦੇ ਆ ਮਤਲਬ ਇੱਕਦਮ ਬਲਾਸਟ ਹੀ ਹੋ ਜਾਂਦੀ ਹੈ ਜੀ, ਮਤਲਬ ਪੂਰੀ।
ਹੂੰ ਬਿਲਕੁਲ ਬਿਲਕੁਲ।
ਤੇ ਰੇਟ ਦੇ ਦਈਏ ਫਿਰ ਤੋਹਫਾ,
ਹੂੰ ਹੂੰ ਰੇਟ ਫਿਰ ਤੋਂ ਹੀ ਆਉਂਦੇ ਵੇਖੀ ਜਾਊ ਅੱਜ ਫਿਰ।
ਸਿਰਫ ਔਰ ਸਿਰਫ ਦੇ ਦਾਂਗੇ ਜੀ ਇੰਨੀ ਮੋਡੀਫਿਕੇਸ਼ਨ ਵਾਲੀ ਥਾਰ ਸਿਰਫ ਔਰ ਸਿਰਫ Skoda Rapid Automatic ਹੈ ਜੀ, ਡੀਜ਼ਲ ਵਰਜਨ ਚ ਆ, ਜੋ ਕਿ ਦੋ ਹਜ਼ਾਰ ਉੱਨੀ ਤੱਕ ਹੀ ਆਈ ਆ ਇਹ ਲਾਸਟ, ਤੇ ਉੱਨੀ ਮਾਡਲ ਹੀ ਲਾਸਟ ਵਾਲਾ ਆਪਣੇ ਕੋਲ ਅਵੇਲੇਬਲ ਆ।
ਹੂੰ ਹੂੰ Skoda Rapid. ਹੂੰ ਹੂੰ ਠੀਕ ਹੈ। ਬਿਲਕੁਲ ਬਿਲਕੁਲ।
ਅਲੋਏ ਕੰਪਨੀ ਦੇ ਚਾਰੋਂ ਟਾਇਰ ਨਵੇਂ ਲੱਗ ਚੁੱਕੇ ਆ ਜੀ, ਚੈੱਕ ਕਰ ਸਕਦੇ ਹੋ ਜੀ।
ਠੀਕ। ਹੂੰ ਹੋਰ
ਤੇਈ ਮਾਡਲ ਆ, ਫੋਰ ਬਾਈ ਫੋਰ, ਬਾਈ ਇੰਚੀ ਅਲੋਏ ਟਾਇਰ ਲੱਗਿਆ ਜੀ, ਬੀ ਐਮ ਦਾ ਅਲੋਏ, ਕੰਫੋਜ਼ਰ ਦਾ ਟਾਇਰ, ਘੱਟ ਤੋਂ ਘੱਟ ਦੋ ਲੱਖ ਰੁਪਏ ਦਾ ਸੈੱਟ ਆ ਇਹ।
ਹੂੰ ਹੂੰ
ਦੋ ਹਜ਼ਾਰ ਬਾਈ ਮਾਡਲ ਆ ਜੀ, ਡੀਜ਼ਲ ਵਰਜਨ ਦੇ ਵਿੱਚ ਕ੍ਰੇਟਾ।
ਦਿਓ ਜਾਣਕਾਰੀ। ਠੀਕ ਹੈ ਜੀ। ਠੀਕ ਹੈ। ਛੱਬੀ ਸਤਾਈ ਨੰਬਰ।
ਹਾਂਜੀ, ਪੇਡ ਨੰਬਰ ਆ ਛੱਬੀ ਸਤਾਈ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ, ਸੀਟ ਕਵਰ ਬਹੁਤ ਟੌਪ ਕੁਆਲਿਟੀ ਦੇ ਆ।
ਹੂੰ ਹੂੰ ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਗੱਡੀ ਭਾਲਦੇ ਆ ਨਾ ਚੰਗੀ ਤੇ ਭਾਲਦੇ ਵੀ ਪੀਬੀ ਨੰਬਰ ਦੀ ਆ ਤੇ ਹੋਵੇ ਵੀ ਪਹਿਲੇ ਨਾਂ ਤੇ ਹੀ, ਵੀ ਉਹਨੂੰ ਆਇਆ ਵੀ ਅਸੀਂ ਕਿਤੇ ਹੋਰ ਨਹੀਂ ਜਾਣਾ, ਸਾਨੂੰ ਇੱਥੋਂ ਹੀ ਮਿਲ ਜੇ ਗੱਡੀ ਪੰਜਾਬ ਚੋਂ ਹੀ, ਤੇ ਮਿਲੇ ਵੀ ਗੱਡੀਆਂ ਵਧੀਆ ਤੇ ਸਾਫ਼, ਚਾਹੇ ਮਾਡਲ ਹੋਵੇ ਬਾਰਾਂ ਤੇਰਾਂ, ਚਾਹੇ ਹੋਵੇ ਤੇਈ ਚੌਵੀ ਮਾਡਲ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆ ਗਏ ਹਾਂ, ਨਿਊ ਤੋਂ ਵਿਖਾ ਦੇ ਮਾੜਾ ਕੈਮਰਾ ਮਾਰ ਕੇ। ਅੱਜ ਆਪਾਂ ਆ ਗਏ ਸੀਗੇ ਬਬਲੂ ਕਾਰ ਵਰਲਡ ਤਲਵੰਡੀ ਭਾਈ। ਇਹਨਾਂ ਦੀ ਖਾਸੀਅਤ ਇਹ ਆ ਵੀ ਗੱਡੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਘੱਟੋ ਘੱਟ ਸੱਠ ਸੱਤਰ ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ ਤੱਕ ਤੁਹਾਨੂੰ ਹਰੇਕ ਕਾਰ ਮਿਲੂਗੀ ਤੇ ਉਸ ਤੋਂ ਬਾਅਦ ਲੋਨ ਵਗੈਰਾ ਵੀ ਤੁਹਾਡਾ ਇੱਥੇ ਹੀ ਹੋ ਜਾਣਾ। ਵਧੀਆ ਕਾਰਾਂ ਹੁੰਦੀਆਂ, ਸਾਫ਼ ਕਾਰਾਂ, ਸਿਰਫ ਤੇ ਸਿਰਫ ਪੀਬੀ ਨੰਬਰ ਵਾਲੀਆਂ ਕਾਰਾਂ, ਨਾਮ ਪਹਿਲੇ ਹੋਣਗੀਆਂ, ਨਵੀਆਂ ਨਕੋਰ ਕਾਰਾਂ ਹੋਣਗੀਆਂ, ਟਾਇਰ ਨਵੇਂ ਨਕੋਰ। ਜਦੋਂ ਤੁਸੀਂ ਇੱਥੇ ਆਓਗੇ ਨਾ ਥੋੜ੍ਹੀ ਯਾਰ ਵੇਖ ਕੇ ਹੀ ਗੱਡੀਆਂ ਰੂਹ ਖੁਸ਼ ਹੋ ਜਾਣੀ ਹੈ, ਕਿਉਂਕਿ ਗੱਡੀਆਂ ਦਾ ਜੋ ਇੱਥੇ ਸਾਂਭ ਸੰਭਾਲ ਕਰਦੇ ਆ, ਦੇਖ ਰੇਖ ਕਰਦੇ ਆ, ਤੁਹਾਨੂੰ ਇੱਥੇ ਐਂ ਪਤਾ ਲੱਗਣਾ ਵੀ ਦੂਜੇ ਸ਼ੋਅਰੂਮਾਂ ਨਾਲੋਂ ਇਹਨਾਂ ਦਾ ਕੀ ਫਰਕ ਆ। ਆਹ ਤੁਸੀਂ ਹੁਣ ਵੇਖ ਰਹੇ ਹੋ, ਆ ਇੱਕੋ ਲਾਈਨ 'ਚ ਖੜੀਆਂ ਗੱਡੀਆਂ ਦੀਆਂ ਵੇਖੋ ਤੁਸੀਂ। ਓਲਡ ਸ਼ੇਪ ਵੀ ਕਰੇਟਾ ਹੈਗੀ ਆ, ਨਿਊ ਸ਼ੇਪ ਵੀ ਹੈਗੀ ਆ ਕਰੇਟਾ। ਗਾਂਹ ਥੋੜ੍ਹਾ ਜਿਹਾ ਆਉਂਗੇ, ਗਾਂਹ ਹੋਰ ਸਟਾਕ ਵੀ ਕਾਫੀ ਜ਼ਿਆਦਾ ਹੈਗਾ। ਕਹਿੰਦਾ ਵਾ ਵੀ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਸਟਾਕ ਆ, ਤੁਹਾਡੀ ਜੋ ਵੀ ਪਸੰਦ ਆ ਤੁਹਾਡੀ, ਚਾਹੇ ਅਲਟੋ ਲੈਣੀ ਆ, ਚਾਹੇ ਨੋਵਾ ਲੈਣੀ ਆ, ਚਾਹੇ ਕੀਆ ਲੈਣੀ ਆ, ਚਾਹੇ ਕੋਈ ਹੋਰ ਗੱਡੀ ਲੈਣੀ ਆ, ਜੋ ਵੀ ਤੁਹਾਡੀ ਹੈਗੀ ਆ ਪਸੰਦ ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦੀਪਕ ਬਾਈ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ।
ਕੱਲੀ ਕੱਲੀ ਗੱਡੀ ਤੁਹਾਨੂੰ ਦੱਸਾਂਗੇ ਰੇਟ ਵੀ ਕੀ ਰੇਟ ਆ ਤੇ ਸਵਾਦ ਆਊਗਾ ਅੱਜ ਦੀ ਵੀਡੀਓ 'ਚ, ਇੰਨਾ ਤੁਹਾਨੂੰ ਮੈਂ ਦੱਸਤਾ। ਆ ਜਾਓ ਫਿਰ। ਉਹਦੇ ਕੋਈ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਮੈਂ ਬਈ ਅੱਜ ਕਾਰਾਂ ਵੇਖੀਆਂ, ਗੱਡੀਆਂ ਵੇਖ ਕੇ ਮੈਨੂੰ ਆਪ ਨਹੀਂ ਬਹੁਤ ਸਵਾਦ ਆ ਗਿਆ ਵੀ ਬਹੁਤ ਥੋੜਾ ਇੱਥੇ ਕਹਿ ਸਕਦੇ ਵੀ ਕੱਲੀ ਕੱਲੀ ਕਾਰ ਵੇਖੀ ਮੈਂ, ਸ਼ੀਸ਼ੇ ਵਾਂਗੂ ਸਾਫ਼ ਗੱਡੀ ਤੁਹਾਡੇ ਕੋਲ ਇੱਥੇ, ਹਨਾ ਬਈ ਯਾਰ?
ਬਿਲਕੁਲ ਵੀਰੇ, ਵੀਰਾਂ ਦਾ ਪਿਆਰ ਆ ਜੀ ਤੇ ਤੋਹਫੇ ਆਪਾਂ ਨਵੇਂ ਨਵੇਂ ਲੈ ਕੇ ਆਉਂਦੇ ਰਹਿੰਦੇ ਆ।
ਹੂੰ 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 ਤੁਸੀਂ ਲੋਨ ਬਾਰੇ ਦੱਸ ਦਿਓ, ਲੋਨ ਬਾਰੇ ਕੀ ਪ੍ਰੋਸੈਸ ਹੈ ਜੀ ਆਪਣਾ, ਲੋਨ ਵਗੈਰਾ ਹੋ ਜਾਂਦਾ ਇੱਥੇ?
ਬਿਲਕੁਲ ਜੀ, ਲੋਨ ਆਪਣੇ ਕੋਲ ਦੇਖੋ ਹਰ ਕਾਰ ਦੇ ਉੱਪਰ ਵੀਹ ਤੋਂ ਤੀਹ ਪਰਸੈਂਟ ਡਾਊਨ ਪੇਮੈਂਟ ਕਰਕੇ ਕਿਸੇ ਵੀ ਕਾਰ ਤੇ ਲੋਨ ਕਰਵਾ ਲਓ, ਔਰ ਟਰਾਈ ਇਹ ਰਹਿੰਦੀ ਕਿ ਅੱਧੇ ਘੰਟੇ ਦੇ ਵਿੱਚ ਲੋਨ ਅਪਰੂਵਡ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪ੍ਰੋਸੈਸ ਕੀ ਹੈ, ਬਹੁਤ ਫਾਸਟ ਆਪਣੇ ਕੋਲ।
ਠੀਕ ਹੈ,
ਬੰਦੇ ਦੀ ਪ੍ਰੋਫਾਈਲ, ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਅੱਧੇ ਘੰਟੇ 'ਚ ਲੋਨ ਵੀ ਓਕੇ ਕਰਵਾ ਦਾਂਗੇ, ਭਾਵੇਂ ਆਲ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਆ ਰਹੇ।
ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰੋਸੈਸ ਸਾਰਾ ਇਹੀ ਆ ਕਿ ਆਪਣੇ ਆਧਾਰ ਕਾਰਡ, ਪੈਨ ਕਾਰਡ ਔਰ ਛੇ ਮਹੀਨੇ ਦੀ ਬੈਂਕ ਸਟੇਟਮੈਂਟ ਆਪਣੀ ਨਾਲ ਲੈ ਕੇ ਆਓ ਤੇ ਪ੍ਰੋਸੈਸ ਸਾਰਾ ਇੱਥੇ ਹੀ ਕਰਵਾ
ਹੂੰ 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 ਠੀਕ ਹੈ। ਕਈ ਐਂ ਹੁੰਦਾ ਯਾਰ ਗੱਡੀ ਇੱਥੋਂ ਵੇਖਣੀ ਹੁੰਦੀ ਆ, ਲੋਨ ਵਗੈਰਾ ਕਿਤੇ ਹੋਰ ਕਰਨਾ ਹੁੰਦਾ, ਤੁਹਾਡਾ ਸਾਰਾ ਕੁਝ ਇੱਥੇ ਹੀ ਹੋ ਜਾਣਾ।
ਲਓ। ਇੱਥੇ ਹੀ ਆਰ ਸੀ ਟ੍ਰਾਂਸਫਰ ਦਾ ਪ੍ਰੋਸੈਸ ਹੈ ਜੀ, ਇੱਥੇ ਹੀ ਇੰਸ਼ੋਰੈਂਸ ਹੋਊਗੀ ਤੁਹਾਡੀ।
ਹੂੰ ਠੀਕ ਹੈ, ਠੀਕ ਹੈ,
ਮਤਲਬ ਕਾਰ ਦੇ ਵਿੱਚ ਜੋ ਆਪਣੀ ਫਾਰਮੈਲਿਟੀਜ਼ ਆ ਸਾਰੀ ਇੱਥੇ ਕੰਪਲੀਟ ਕਰਕੇ ਡਿਲੀਵਰ ਕਰਾਂਗੇ।
ਹੂੰ
ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕਿਤੇ ਬਾਹਰ ਆ ਇੰਸ਼ੋਰੈਂਸ ਇੱਥੋਂ ਕਰਾਉਣਾ, ਪੋਲਿਊਸ਼ਨ ਇੱਥੋਂ ਕਰਾਉਣਾ, ਆਰ ਸੀ ਇੱਥੋਂ, ਕਿਤੋਂ ਨਹੀਂ, ਸਾਰਾ ਪ੍ਰੋਸੈਸ ਇੱਥੇ ਹੀ ਹੋਊ।
ਠੀਕ ਹੈ ਜੀ, ਹੂੰ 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 ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਜੋ ਆਪਣੀ ਗੱਲ ਆਉਂਦੀ ਵੀ ਡੀਲ ਤੇ, ਡੀਲ ਤੁਹਾਡੀ ਇੱਥੇ ਬਹੁਤ ਵਧੀਆ ਹੋਊਗੀ, ਜੋ ਰੇਟ ਹੋਊਗਾ ਤੁਹਾਨੂੰ ਆਪ ਨੂੰ ਲੱਗੂ ਵੀ ਹਾਂ ਯਾਰ ਜਿਹੜੇ ਹਿਸਾਬ ਨਾਲ ਰੇਟ ਆ ਉਹਨੇ ਦੀ ਚੀਜ਼ ਹੈਗੀ ਆ, ਕੋਈ ਗੱਡੀਆਂ ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਅੱਜ ਕੋਈ ਤੁਸੀਂ ਐਂ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ, ਲੋਕੇਸ਼ਨ ਆਪਣੀ ਕਿੱਥੇ ਰਹਿੰਦੀ ਬਬਲੂ ਕਾਰ ਵਰਲਡ?
ਲੋਕੇਸ਼ਨ ਵੀਰੇ ਆਪਣੀ ਤਲਵੰਡੀ ਭਾਈ ਸ਼ਹਿਰ ਪੈਂਦਾ ਜੀ, ਜੋ ਕਿ ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਗੂਗਲ ਦੇ ਉੱਪਰ ਲੋਕੇਸ਼ਨ ਅਪਡੇਟ ਕਰਕੇ ਪਹੁੰਚ ਸਕਦੇ ਹੋ।
ਠੀਕ ਹੈ,
ਜੋ ਮੇਨ ਆਪਣਾ ਹਾਈਵੇ ਰੋਡ ਪੈਂਦਾ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ, ਤੇ ਮੋਗੇ ਤੇ ਜਸਟ ਪੰਦਰਾਂ ਮਿੰਟ ਦਾ ਰਸਤਾ ਜੀ, ਸਾਰਾ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ ਤਲਵੰਡੀ ਭਾਈ ਖਾਸ।
ਹੂੰ ਠੀਕ ਹੈ, ਹੂੰ
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਥੋੜਾ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਰੇਟ। ਆ ਜਾਓ ਫਿਰ।
ਹਾਂਜੀ
ਤਾਂ ਇੱਧਰ ਨਹੀਂ ਮਾੜਾ ਕੈਮਰਾ, ਇੱਧਰੋਂ ਵਿਖਾਵਾਂਗੇ ਆਪਾਂ ਇਹ। ਸਭ ਤੋਂ ਪਹਿਲਾਂ ਤੁਹਾਨੂੰ ਵਿਖਾ ਦੇ ਟਾਇਰ ਤੇ ਲਾਈਵ ਵੀਲ ਬਹੁਤ ਹੀ ਘੈਂਟ ਲੱਗ ਰਹੇ ਹੈਗੇ ਤੇ ਰੰਗ ਵੀ ਬਲੈਕ ਆ, ਥਾਰ ਆ ਗਈ। ਲੈ ਵੀ ਦੀਪਕ ਵੀ ਦਿਓ ਜਾਣਕਾਰੀ।
ਥਾਰ ਲੈ ਕੇ ਆਏ ਵੀਰੇ, ਘੱਟ ਤੋਂ ਘੱਟ ਦੋ ਢਾਈ ਲੱਖ ਰੁਪਇਆ ਕਾਰ ਦੇ ਉੱਪਰ ਲੱਗਾ ਹੋਇਆ ਜੀ।
ਠੀਕ ਹੈ, ਹੂੰ ਹੂੰ
ਐਂਪ ਬੂਫਰ, ਇੰਟੀਰੀਅਰ ਵਾਈਜ਼ ਗੱਲ ਕਰੋਗੇ, ਹੈਡਲਾਈਟਾਂ ਵਗੈਰਾ, ਇੰਟੀ ਬੰਦੇ ਨੇ ਫੁੱਲ ਮੋਡੀਫਿਕੇਸ਼ਨ ਕਰਵਾਈ ਹੋਈ ਹੈ ਜੀ।
ਠੀਕ ਹੈ, ਹੂੰ ਹੂੰ ਠੀਕ ਹੈ ਜੀ,
ਪੇਡ ਨੰਬਰ ਆ, ਬਿਆਸੀ ਸੌ ਨੰਬਰ ਆ।
ਹੂੰ ਹੂੰ
ਤੁਹਾਨੂੰ ਪਤਾ ਜੀ ਜਿਹੜੇ ਚ ਨੰਬਰ ਕਾਫੀ ਮਹਿੰਗੇ ਹੋ ਚੁੱਕੇ ਆ।
ਬਿਲਕੁਲ ਬਿਲਕੁਲ
ਫਰੰਟ ਤੇ ਚੈੱਕ ਕਰ ਸਕਦੇ ਹੋ, ਸੈਂਸਰ ਵੀ ਆਪਣੇ ਵੀਰ ਨੇ ਐਕਸਟਰਾ ਲਗਵਾਏ। ਮਤਲਬ ਸ਼ੌਂਕ ਹੁੰਦਾ ਨਾ, ਇਹ ਚੀਜ਼ਾਂ ਦਾ ਸ਼ੌਂਕ ਆ, ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਹੈ, ਹੂੰ ਬਿਲਕੁਲ ਬਿਲਕੁਲ, ਹੂੰ ਹੂੰ ਬਿਲਕੁਲ ਬਿਲਕੁਲ, ਹੂੰ ਹੂੰ
ਔਰ ਹੈਡਲਾਈਟਾਂ ਵਗੈਰਾ ਐਲ ਈ ਡੀ ਦੀਆਂ ਲਗਵਾਈਆਂ ਹੋਈਆਂ ਜੀ, ਫਰੰਟ ਸੈਂਸਰ ਆ, ਸਾਰੇ ਸੇਫਟੀ ਗਾਰਡ ਜਿੱਦਾਂ ਲਗਵਾਏ ਆ, ਠੀਕ ਹੈ।
ਹੂੰ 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 ਠੀਕ ਹੈ, ਠੀਕ ਹੈ ਜੀ,
ਅਲੋਏ ਟਾਇਰ ਵੀਹ ਇੰਚੀ ਲੱਗੇ ਹੋਏ ਆ ਜੀ, ਬਿਲਕੁਲ ਜੈਨੂਇਨ ਕੰਡੀਸ਼ਨ ਆ, ਬਲੈਕ ਬਿਊਟੀ ਆ ਜਾਂਦੀ ਸਾਰੀ।
ਹੂੰ ਬਿਲਕੁਲ
ਆਟੋਮੈਟਿਕ four by four diesel version ਪਹਿਲੇ ਨਾਂ ਤੇ, ਫੁੱਲ ਇੰਸ਼ੋਰਡ ਆ, ਦੋ ਹਜ਼ਾਰ ਤੇਈ ਦੇ ਵੀ ਦਸਵੇਂ ਮਹੀਨੇ ਦੀ ਕਾਰ ਆ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ, ਹੂੰ ਹੂੰ
ਔਰ ਰੇਟ ਨਵੀਂ ਦੇ ਨਾਲੋਂ ਆਪਾਂ ਗੱਲ ਕਰੀਏ, ਜਿੱਦਾਂ ਮੋਡੀਫਿਕੇਸ਼ਨ ਹੈਗੀ ਆ ਜੀ, ਸਾਢੇ ਕੁ ਪੰਜ ਛੇ ਲੱਖ ਰੁਪਏ ਬਚਦਾ ਤੇ ਬੰਦਾ ਕਿਉਂ ਨਾ ਲੈ ਕੇ ਜਾਊਗਾ ਜੀ।
ਹੂੰ ਹੂੰ ਠੀਕ ਹੈ ਜੀ, ਹੂੰ ਬਿਲਕੁਲ ਬਿਲਕੁਲ। ਜਦੋਂ ਇੰਨੇ ਪੈਸੇ ਬਚ ਜਾਂਦੇ ਬੰਦਾ ਤਾਂ ਆਟੋਮੈਟਿਕ ਭੱਜ ਜਾਂਦਾ। ਬਾਕੀ ਯਾਰ ਗੱਡੀ ਵੀ ਕਿਸੇ ਪਤਾ ਲੱਗਦਾ ਵਾਕਈ ਇੰਨੇ ਦੀ ਹੈਗੀ ਇਹ ਚੀਜ਼।
ਹੂੰ ਤੇ ਮਾਰਕੀਟ 'ਚ ਰੇਟ ਟਰਾਈ ਕਰਨਾ ਚਾਹੋ ਤਾਂ ਕਰ ਸਕਦੇ ਹੋ ਤੇ ਸਾਡੇ ਕੋਲ ਪਹੁੰਚ ਕੇ ਲੈ ਕੇ ਜਾ ਸਕਦੇ ਹੋ ਸਿਰਫ ਸੋਲਾਂ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਤੋਹਫਾ ਪੀਸ, ਆਟੋਮੈਟਿਕ ਡੀਜ਼ਲ ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਇਸ ਕਾਰ ਦੀ ਵੀ।
ਹੂੰ ਹੂੰ ਠੀਕ ਹੈ ਜੀ, ਹੂੰ ਹੂੰ ਠੀਕ ਹੈ ਜੀ।
ਲੋਨ ਕਰਾਉਣਾ ਚਾਹੋਗੇ, ਬਾਰਾਂ ਤੇਰਾਂ ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ।
ਹਾਂਜੀ।
ਰੇਟ ਵੀ ਦੱਸਤਾ, ਲੋਨ ਵੀ ਦੱਸਤਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜੇ ਆਪਣੀ ਆ ਆ ਗਈ ਜੀ ਅਗਲੀ, ਇਹਦੇ ਬਾਰੇ ਦੇ ਗੱਲ।
ਇਹ ਆ ਜੀ ਚੌਵੀ ਮਾਡਲ।
ਠੀਕ ਹੈ।
ਚੌਵੀ ਮਾਡਲ। ਆਪਣੇ ਵੀਰ ਮੋਹਾਲੀ ਵਾਲੇ ਕੀ ਕਹਿੰਦੇ ਵੀਰੇ, ਸਿੰਪਲ ਚਾਹੀਦੀ ਆਪਾਂ ਨੂੰ, ਉਹਨਾਂ ਲਈ ਵੀ ਸਾਰੇ ਮਤਲਬ ਪ੍ਰਬੰਧ ਹੈਗੇ ਆਪਣੇ ਕੋਲ ਹਰ ਵੀਰ ਲਈ।
ਹੂੰ ਹੂੰ ਬਿਲਕੁਲ। ਉਹਨਾਂ ਵਾਸਤੇ ਵੀ ਹੈ। ਹੂੰ ਬਿਲਕੁਲ ਬਿਲਕੁਲ।
ਤੇ ਚੌਦਾਂ ਹਜ਼ਾਰ ਚੱਲੀ ਸਿਰਫ ਲੈ ਕੇ ਆਏ ਆ ਜੀ।
ਹੂੰ ਹੂੰ ਠੀਕ ਹੈ।
ਆਟੋਮੈਟਿਕ ਇਹ ਵੀ, ਫੋਰ ਬਾਈ ਫੋਰ ਆ, ਡਾਟਲੈਸ ਆ, ਬੰਪਰ ਟੂ ਬੰਪਰ ਓਰੀਜਨਲ ਆ, ਇੰਟੀਰੀਅਰ ਵਾਈਜ਼ ਫੁੱਲ ਮੋਡੀਫਿਕੇਸ਼ਨ ਹੋਈ ਹੋਈ ਹੈ ਜੀ, ਚੈੱਕ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ। ਹੂੰ ਹੂੰ
ਆਰਮ ਰੈਸਟ ਵਗੈਰਾ ਬੈਕ ਤੇ, ਸੀਟ ਕਵਰ ਸਭ ਕੁਝ ਲੱਗਾ, ਔਰ ਗੇਅਰ ਸ਼ਿਫਟਿੰਗ ਚੈੱਕ ਕਰ ਸਕਦੇ, ਤੱਕ ਪੰਨੀ ਜੋ ਆਉਂਦੀ ਐਜ਼ it ਉਸੇ ਤਰ੍ਹਾਂ ਹੀ ਲੱਗੀ ਹੋਈ ਆ, ਕੋਈ ਲਿਫਾਫਾ ਵੀ ਨਹੀਂ ਉਤਰਿਆ ਅਜੇ ਤੱਕ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਬਹੁਤ ਫੁੱਲ ਮੋਡੀਫਿਕੇਸ਼ਨ ਆਪਣੀ ਵੀਰ ਨੇ ਇੰਟੀਰੀਅਰ 'ਚ ਕਰਵਾਈ ਹੋਈ ਹੈ ਜੀ ਇਹਦੀ ਵੀ। ਔਰ ਇਹ ਤੁਹਾਨੂੰ ਆਪਾਂ ਦੇ ਦਾਂਗੇ ਸਿਰਫ ਔਰ ਸਿਰਫ ਚੌਵੀ ਮਾਡਲ ਥਾਰ ਨਵੀਂ ਜਿੱਦਾਂ ਪੈਂਦੀ ਹੈ ਜੀ ਆਪਾਂ ਨੂੰ ਵੀਹ ਲੱਖ ਰੁਪਏ ਦੀ, ਸਮਾਨ ਇੰਟੀਰੀਅਰ 'ਚ ਕਾਫੀ ਲੱਗਾ ਹੋਇਆ, ਇਹ ਆਪਾਂ ਦੇ ਦੇਣੀ ਸਿਰਫ ਸਤਾਰਾਂ ਲੱਖ ਤੇ ਤੀਹ ਹਜ਼ਾਰ ਰੁਪਏ ਦੀ, ਮਤਲਬ ਤਿੰਨ ਲੱਖ ਰੁਪਏ ਦੀ ਸਿੱਧੀ ਬੱਚਤ ਆ, ਸਿਰਫ ਚੌਦਾਂ ਹਜ਼ਾਰ ਚੱਲੀ ਕਾਰ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਹੂੰ ਲਗਭਗ ਲਗਭਗ ਫਾਇਦਾ ਹੋ ਰਿਹਾ। ਹੂੰ ਲੈਸ ਡਰਿਵਨ, ਪਹਿਲੇ ਨਾਂ ਤੇ।
ਹਾਂਜੀ
ਗੱਡੀ ਤੁਹਾਨੂੰ ਸਾਰੀ ਵਿਖਾ ਦੀ ਆ, ਕੋਕੇ ਵਰਗੀ ਪਈ ਆ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਵਿਖਾਉਣੇ ਆਪਾਂ ਅੱਜ ਅਗਲੀ ਕਾਰ। ਅਗਲੀ ਕਾਰ ਕਿਹੜੀ ਆ ਗਈ? ਥਾਰ। ਹੁਣ ਬਈ ਕਿਹੜਾ ਬੰਦਾ ਕਹਿੰਦਾ ਬਈ ਮੈਂ ਤਾਂ ਲੈਣੀ ਚਿੱਟੇ ਰੰਗ ਦੇ ਵਿੱਚ, ਆਪਸ਼ਨ ਮਤਲਬ ਉਹ ਵੀ ਆਪਣੇ ਕੋਲ ਹੈਗੀ ਆ ਬਈ ਕਿ ਨਹੀਂ?
ਬਿਲਕੁਲ ਵੀਰੇ, ਹਰ ਤਰ੍ਹਾਂ ਦਾ ਆਪਸ਼ਨ ਹੈ, ਗ੍ਰੇ ਵੀ ਮਿਲੂਗੀ, ਵਾਈਟ ਵੀ ਮਿਲੂਗੀ, ਬਲੈਕ ਵੀ ਮਿਲੂ, ਹਰ ਤਰ੍ਹਾਂ ਦਾ ਆਪਸ਼ਨ ਮਿਲੂ ਯਾਰ।
ਹਰ ਤਰ੍ਹਾਂ ਦਾ, ਬਿਲਕੁਲ। ਠੀਕ ਹੈ ਜੀ। ਹੂੰ ਲੈ ਉਹ ਪਹਿਲਾਂ ਟਾਇਰ ਵਿਖਾ ਇਹਦਾ ਵੀ। ਮੇਰੇ ਹਿਸਾਬ ਨਾਲ ਪਹਿਲਾਂ ਤੁਸੀਂ ਦੱਸੋ ਵੀ ਟਾਇਰ ਦਾ ਕਿੰਨਾ ਰੇਟ ਹੋ ਸਕਦਾ ਟਾਇਰ ਲੱਗ
ਟਾਇਰ ਵੀਰੇ ਦੋ ਲੱਖ ਰੁਪਏ ਦਾ ਸੈੱਟ ਹੈਗਾ ਜੀ ਇਹ, ਫਿਊਲ ਦੇ ਅਲੋਏ ਟਾਇਰ ਲੱਗੇ ਹੋਏ ਨੇ ਵੀਹ ਇੰਚੀ।
ਲੈ ਵੀ ਦੋਸਤੋ। ਹੂੰ ਠੀਕ ਹੈ।
ਠੀਕ ਹੈ, ਆਓ ਪਹਿਲਾਂ ਫਰੰਟ ਤੋਂ ਗੱਲ ਕਰਦੇ ਆਪਾਂ।
ਹੂੰ ਠੀਕ ਹੈ।
ਐਚ ਆਈ ਡੀ ਲਾਈਟਾਂ ਲਵਾਈਆਂ, ਕੋਈ ਐਲ ਈ ਡੀ ਨਹੀਂ, ਇਹ ਐਚ ਆਈ ਡੀ ਲਾਈਟ ਲੱਗੀ ਆ, ਤੇ ਜਿਹੜੀ ਆਪਾਂ ਕਹਿ ਦਿੰਦੇ ਆ ਮਤਲਬ ਇੱਕਦਮ ਬਲਾਸਟ ਹੀ ਹੋ ਜਾਂਦੀ ਹੈ ਜੀ।
ਹੂੰ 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 ਬਿਲਕੁਲ।
ਮਤਲਬ ਨਾ ਫਰੰਟ ਤੋਂ ਗ੍ਰਿਲ ਰੈਂਗਲਰ ਵਾਲੀ ਲੱਗੀ ਹੋਈ ਆ, ਪੀ ਵੀ ਦਸ ਪਹਿਲੇ ਨਾਮ ਤੇ ਆ, ਸਿਰਫ ਗਿਆਰਾਂ ਹਜ਼ਾਰ ਚੱਲੀ।
ਹੂੰ ਹੂੰ ਠੀਕ ਹੈ। ਹੂੰ ਲੈ ਵੀ ਦੋਸਤੋ, ਸਿਰਫ ਇਹ ਵੀ ਗਿਆਰਾਂ ਹਜ਼ਾਰ ਹੀ ਚੱਲੀ ਹੋਈ ਆ।
ਹਾਂਜੀ, ਇੱਕ ਸਰਵਿਸ ਹੀ ਸਿਰਫ ਹੋਈ ਆ ਜੀ ਕਾਰ ਦੀ, ਪਹਿਲੇ ਨਾਮ ਤੇ ਆ ਜੀ ਇਹ ਵੀ।
ਹੂੰ ਹੂੰ ਠੀਕ ਹੈ।
ਫੁੱਲ ਇਹਨੂੰ ਕਿੱਟ ਵਗੈਰਾ ਲਗਵਾਈ ਹੋਈ ਆਪਣੇ ਵੀਰ ਨੇ।
ਹੂੰ ਹੂੰ
ਠੀਕ ਹੈ ਜੀ,
ਲੈ ਵੀ ਦੋਸਤੋ, ਇੰਟੀਰੀਅਰ ਤੁਸੀਂ ਵੇਖੋ, ਬਹੁਤ ਨਵਾਂ ਕੋਵਰ ਪਿਆ ਹੋਇਆ।
ਸਿਰਫ ਗਿਆਰਾਂ ਹਜ਼ਾਰ ਚੱਲੀ ਹੈ ਜੀ।
ਸਿਰਫ ਗਿਆਰਾਂ ਹਜ਼ਾਰ ਚੱਲੀ ਆ, ਲੈਸ ਡਰਿਵਨ ਆ।
ਫੋਰ ਬਾਈ ਟੂ ਬੈਜਿੰਗ ਫੋਰ ਬਾਈ ਫੋਰ ਦੀ ਆਪਣੇ ਵੀਰ ਨੇ ਲਗਵਾਈ ਆ, ਪਹਿਲੇ ਨਾਮ ਤੇ ਆ, ਡੀਜ਼ਲ ਵਰਜਨ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਤੇ ਰੇਟ ਦੇ ਦਈਏ ਫਿਰ ਤੋਹਫਾ,
ਹੂੰ ਹੂੰ ਰੇਟ ਫਿਰ ਤੋਂ ਹੋਈ ਆਉਂਦੇ ਵੇਖੀ ਜਾਊ ਅੱਜ ਫਿਰ।
ਸਿਰਫ ਔਰ ਸਿਰਫ ਦੇ ਦਾਂਗੇ ਜੀ ਇੰਨੀ ਮੋਡੀਫਿਕੇਸ਼ਨ ਵਾਲੀ ਥਾਰ ਸਿਰਫ ਔਰ ਸਿਰਫ ਚੌਦਾਂ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਦੇ ਦੇਣੀ ਆ।
ਹੂੰ ਲੈ ਵੀ ਦੋਸਤੋ।
ਲੈ ਜਾਓ ਫਿਰ, ਕਿਹੜਾ ਲੈ ਕੇ ਜਾਂਦਾ ਵੀਰ ਇਸ ਰੇਟ ਦੇ ਵਿੱਚ, ਚੈਲੰਜ ਹੋਊਗਾ ਸਾਰੇ ਪੰਜਾਬ 'ਚ, ਇੰਨੀ ਮੋਡੀਫਿਕੇਸ਼ਨ ਵਾਲੀ ਥਾਰ ਨਹੀਂ ਮਿਲਦੀ ਚੌਦਾਂ ਲੱਖ ਵੀਹ ਹਜ਼ਾਰ ਰੁਪਏ ਦੀ, ਘੱਟ ਤੋਂ ਘੱਟ ਦੋ ਢਾਈ ਲੱਖ ਰੁਪਇਆ ਕਾਰ ਦੇ ਉੱਪਰ ਲੱਗਾ ਹੋਇਆ ਜੀ, ਔਰ ਐਂਪ ਬੂਫਰ ਵੀ ਨਾਲ ਮਿਲੂਗਾ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਤੇ ਉਹ ਵੀ ਸਿਰਫ, ਠੀਕ ਹੈ ਜੀ, ਤੇ ਉਹ ਵੀ ਸਿਰਫ ਗਿਆਰਾਂ ਹਜ਼ਾਰ ਚੱਲੀ, ਵੇਖੋ ਤੁਸੀਂ, ਸਿਰਫ ਗਿਆਰਾਂ ਹਜ਼ਾਰ।
ਹਾਂਜੀ, ਗਿਆਰਾਂ ਹਜ਼ਾਰ ਚੱਲੀ, ਪਹਿਲੇ ਨਾਂ ਤੇ, ਕੋਈ ਦੂਜੇ ਤੀਜੇ ਨਾਲ ਹੀ ਨਹੀਂ, ਪਹਿਲੇ ਨਾਂ।
ਹੂੰ ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਜੇ ਆਪਣੀ ਆਹ ਆ ਗਈ ਆ, ਲੈ ਇਹਦੇ ਵੀ ਟਾਇਰ ਲੈ ਵਿਖਾ ਦੇ। ਮੈਂ ਨਾ ਗੱਲਬਾਤ ਪੂਰੀ ਇਹਦੀ ਬਣੀ ਹੋਈ ਹੈਗੀ।
ਚੈੱਕ ਕਰ ਸਕਦੇ ਹੋ ਜੀ, ਤੇਈ ਮਾਡਲ ਆ, ਫੋਰ ਬਾਈ ਫੋਰ,
ਹੂੰ ਠੀਕ ਹੈ। ਮਾਡਲ ਤੇਈ, ਫੋਰ ਬਾਈ ਫੋਰ।
ਬਾਈ ਇੰਚੀ ਲੋਇਟਰ ਲੱਗਿਆ ਜੀ, ਬੀ ਐਮ ਦਾ ਲੋਏ, ਕੰਫੋਜ਼ਰ ਦਾ ਟਾਇਰ, ਘੱਟ ਤੋਂ ਘੱਟ ਦੋ ਲੱਖ ਰੁਪਏ ਦਾ ਸੈੱਟ ਆ ਇਹ, ਬਾਈ ਇੰਚੀ।
ਹੂੰ ਹੂੰ ਲੈ ਵੀ। ਹੂੰ ਹੂੰ ਬਾਈ ਇੰਚੀ, ਦੋ ਲੱਖ ਰੁਪਏ ਦੇ ਬਾਈ ਦਾ ਸੈੱਟ ਆ, ਤੇ ਵੇਖਿਆ ਹੀ ਪਤਾ ਲੱਗਦਾ ਵੀ ਹੋਊਗਾ।
ਆਜੋ, ਜਿਹੜੇ ਵੀਰ ਨੇ ਸ਼ੌਂਕ ਪੂਰਾ ਕਰਨਾ ਫਿਰ ਦਈਏ ਤੋਹਫੇ।
ਹੂੰ ਬਿਲਕੁਲ। ਤੇ ਆਇਓ ਹੁਣ ਫਿਰ ਇੰਟੀਰੀਅਰ ਤੇ ਝਾਤੀ ਮਰਾਈਏ ਹੁਣ ਫਿਰ।
ਇੰਟੀਰੀਅਰ ਦੀ ਗੱਲ ਕਰੀਏ, ਨੀਟ ਐਂਡ ਕਲੀਨ ਪਿਆ, ਜਮਾਂ ਸਾਫ ਸੁਥਰਾ ਇੰਟੀਰੀਅਰ ਪਿਆ ਗੱਡੀ ਦਾ।
ਪਹਿਲੇ ਨਾਮ ਤੇ ਆ ਜੀ। ਇਹ ਵੀ ਸਿਰਫ ਬੱਤੀ ਹਜ਼ਾਰ ਚੱਲੀ ਆ।
ਠੀਕ ਹੈ। ਠੀਕ ਹੈ। ਨਹੀਂ ਉਹ ਤਾਂ ਕਰੀ ਬੈਕ ਸਾਈਡ ਤੇ ਵਿਖਾ ਦੀ, ਮਗਰਲੀ ਸਟਿੱਪਣੀ ਬਣੀ, ਲਾਈਵ ਫਿੱਟ ਕੀਤਾ ਆ ਵਿਦ ਟਾਇਰ।
ਪੰਜੇ ਅਲੋਏ, ਪੰਜੇ ਟਾਇਰ।
ਠੀਕ ਹੈ, ਜਮਾਂ ਹੀ ਨਵਾਂ ਵਰਗੇ ਆ ਜਮਾਂ। ਤੇ ਇਹਦਾ ਫਿਰ?
ਪੇਡ ਨੰਬਰ ਆ ਪਚਵੰਜਾ ਸਤਵੰਜਾ।
ਠੀਕ ਹੈ ਜੀ।
ਤੇ ਰੇਟ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ ਇਹ ਆਪਾਂ ਚੌਦਾਂ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ, ਫੋਰ ਬਾਈ ਫੋਰ ਪਹਿਲੇ ਨਾਮ ਤੇ, ਡੀਜ਼ਲ ਵਰਜਨ ਦੇ ਵਿੱਚ ਜੀ।
ਠੀਕ ਹੈ। ਹੂੰ ਹੂੰ ਠੀਕ ਹੈ। ਲੈ ਦੋਸਤੋ, ਡੀਜ਼ਲ ਵਰਜਨ ਫੋਰ ਬਾਈ ਫੋਰ, ਰੇਟ ਤੁਸੀਂ ਸੁਣ ਲਿਆ ਹੋਇਆ, ਲੋਨ ਵੀ ਤੁਹਾਡਾ ਹੋ ਜਾਣਾ।
ਲੋਨ ਵੀ ਹੋ ਜਾਊਗਾ ਜੀ, ਦਸ ਗਿਆਰਾਂ ਲੱਖ ਰੁਪਏ ਦਾ ਲੋਨ ਵੀ ਕਰਵਾ।
ਲੈ ਵੀ ਦੋਸਤੋ, ਲੋਨ ਵੀ ਤੁਹਾਡਾ ਹੋ ਜਾਣਾ। ਉਸ ਤੋਂ ਬਾਅਦ ਫਿਰ ਤੁਹਾਨੂੰ ਵਿਖਾਉਣੇ ਆਪਾਂ ਅਗਲੀ ਕਾਰ, Skoda Rapid.
Skoda Rapid Automatic ਹੈ ਜੀ, ਡੀਜ਼ਲ ਵਰਜਨ ਚ ਆ, ਜੋ ਕਿ ਦੋ ਹਜ਼ਾਰ ਉੱਨੀ ਤੱਕ ਹੀ ਆਈ ਆ ਇਹ ਲਾਸਟ, ਤੇ ਉੱਨੀ ਮਾਡਲ ਹੀ ਲਾਸਟ ਵਾਲਾ ਆਪਣੇ ਕੋਲ ਅਵੇਲੇਬਲ ਆ।
ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਠੀਕ ਹੈ, ਸਿਰਫ ਛਿਹੱਤਰ ਹਜ਼ਾਰ ਕਿਲੋਮੀਟਰ ਕਾਰ ਚੱਲੀ ਹੋਈ ਆ।
ਠੀਕ ਹੈ ਜੀ।
ਜੋ ਆਡੀ ਦਾ ਇੰਜਨ ਆ, ਉਹੀ ਸੇਮ ਇੰਜਨ ਮਿਲਦਾ T D I ਡੀਜ਼ਲ ਵਰਜਨ ਦੇ ਵਿੱਚ, ਤੇ ਸੇਮ ਉਹੀ ਫੀਲ, ਤੇ ਬਟਨ ਪ੍ਰੈਸ ਕਰਕੇ ਇੱਥੋਂ ਬਾਹਰੋਂ ਟੈਂਕੀ ਖੁੱਲਦੀ ਹੈ, ਕੋਈ ਐ ਨਹੀਂ ਕਿ ਅੰਦਰੋਂ ਕਰਨਾ ਪੈਂਦਾ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਬਿਲਕੁਲ ਬਿਲਕੁਲ।
ਅਲੋਏ ਕੰਪਨੀ ਦੇ ਚਾਰੋਂ ਟਾਇਰ ਨਵੇਂ ਲੱਗ ਚੁੱਕੇ ਆ ਜੀ।
ਠੀਕ ਹੈ ਜੀ।
ਠੀਕ ਹੈ, ਆਲ ਜੈਨੂਅਨ ਦੀ ਇਹਦੀ ਵੀ ਗਾਰੰਟੀ, ਐਂਬੀਸ਼ਨ ਮਾਡਲ ਆ, ਪ੍ਰੋਜੈਕਟਰ ਲੈਂਪ ਵਾਲਾ।
ਹੂੰ ਹੂੰ ਠੀਕ ਹੈ।
ਠੀਕ ਹੈ, ਤੇ ਰੇਟ ਸਿਰਫ ਔਰ ਸਿਰਫ ਦੇ ਦਾਂਗੇ ਤੁਹਾਨੂੰ ਇਹ ਆਪਾਂ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਜੀ।
ਰੇਟ ਵਗੈਰਾ? ਲੋਨ ਵਗੈਰਾ?
ਲੋਨ ਕਰਾਉਣਾ ਚਾਹੁੰਦੇ ਹੋ ਵੀਰੇ, ਸਾਢੇ ਚਾਰ ਪੰਜ ਲੱਖ ਰੁਪਏ ਦਾ ਲੋਨ ਵੀ ਕਰਵਾ ਦਿਓ।
ਠੀਕ ਹੈ। ਲੈ ਦੋਸਤੋ, ਹੂੰ ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ।
ਸਿਰਫ ਦੋ ਢਾਈ ਲੱਖ ਲਿਓ, ਦੇ ਦਾਂਗੇ ਕਾਰ।
ਸਿੰਗਲ ਪੀਸ ਹੀ ਪਤਾ ਖੜਾ ਹੈ ਇਹ ਵੀ ਬਸ। ਤੇ ਉਸ ਤੋਂ ਬਾਅਦ ਫਿਰ ਆਪਣੀ ਆਹ ਆ ਗਈ ਆ, ਡਿਜ਼ਾਇਰ ਆ ਗਈ ਆ, ਬਹੁਤ ਸੋਹਣੀ ਪਈ ਆ।
ਡਿਜ਼ਾਇਰ ਲੈ ਕੇ ਆਏ ਆ Z D I
ਠੀਕ ਹੈ। ਡੀਜ਼ਲ।
ਡੀਜ਼ਲ। ਇਸ ਰੇਟ ਦੇ ਵਿੱਚ ਮਾਰਕੀਟ 'ਚ ਨਹੀਂ ਕਾਰ ਮਿਲਣੀ, ਫੋਨ ਚੱਕ ਕੇ ਬੁੱਕ ਕਰ ਲਿਓ, ਕਿਉਂਕਿ ਬਹੁਤ ਘੱਟ ਤੋਹਫੇ ਮਿਲਦੇ ਇਦਾਂ ਦੇ।
ਹੂੰ ਹੂੰ ਠੀਕ ਹੈ। ਹੂੰ ਹੂੰ
ਸਤਾਰਾਂ ਮਾਡਲ ਆ, Z D I ਆ, push button start, Android player after market ਆਪਣੇ ਵੀਰ ਨੇ ਲਗਵਾਇਆ।
ਠੀਕ ਹੈ।
ਸਾਈਡ ਮਿਰਰ ਬਟਨ ਤੋਂ ਫੋਲਡੇਬਲ ਮਿਲਦੇ ਆ ਜੀ, ਅਲੋਏ ਵੀਲ ਕੰਪਨੀ ਦੇ ਆ ਜਾਂਦੇ ਆ, ਡੀਜ਼ਲ ਵਰਜਨ ਦੇ ਵਿੱਚ।
ਹੂੰ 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 ਠੀਕ ਹੈ ਜੀ।
ਹਾਂਜੀ, ਚੈਲੰਜਿੰਗ ਪ੍ਰਾਈਸ ਹੋਊਗਾ, ਤੇ ਜਿਹੜਾ ਵੀਰ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ, ਸੋਚਣਾ ਨਾ ਸੋਚਿਓ।
ਲੈ ਵੀ ਦੋਸਤੋ, ਡੀਜ਼ਲ ਰਹਿ ਗਿਆ, ਉਹ ਰਹਿ ਗਿਆ। ਹੂੰ
ਰੇਟ ਸਿਰਫ ਔਰ ਸਿਰਫ ਜਿਹੜਾ ਫਾਈਨਲ ਕੋਟ ਤੁਹਾਨੂੰ ਕਰ ਦੇਣ ਲੱਗਿਆ ਜੀ, ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਕਾਰ ਦੇਣੀ ਆ, ਸਤਾਰਾਂ Z D I ਡੀਜ਼ਲ ਵਰਜਨ.
ਹੂੰ ਠੀਕ ਹੈ। ਹੂੰ ਲੈ ਵੀ ਦੋਸਤੋ, ਕੱਲੀ ਕੱਲੀ ਜਾਣਕਾਰੀ ਬਾਈ ਨੇ ਲਕੀਰ ਖਿੱਚਤੀ ਆ ਵੀ ਆ ਜਾਓ ਕਿਰਾਂ ਲੈ ਜਾਓ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਆਪਣੀ ਜੋ ਅਗਲੀ ਆ ਗਈ ਆ, ਟਾਇਰ ਲਾਈਵ ਲਈ ਉਹ ਪਹਿਲਾਂ ਵਿਖਾ ਦੇ ਫੇਰ ਤੋਂ, ਘੈਂਟ ਤੇ ਸਿਰਾ ਗੱਡੀ ਤੁਹਾਨੂੰ ਬਾਕੀ ਵਿਖਾ ਦਿੰਨੇ ਆ, ਜਾਣਕਾਰੀ ਵੀ ਆਪਾਂ ਲੈ ਲੈਂਦੇ ਆ ਬਾਈ ਤੋਂ, ਦਿਓ ਜਾਣਕਾਰੀ।
ਦੋ ਹਜ਼ਾਰ ਬਾਈ ਮਾਡਲ ਹੈ ਜੀ, ਡੀਜ਼ਲ ਵਰਜਨ ਦੇ ਵਿੱਚ ਕ੍ਰੇਟਾ।
ਠੀਕ ਹੈ ਜੀ। ਠੀਕ ਹੈ। ਛੱਬੀ ਸਤਾਈ ਨੰਬਰ।
ਹਾਂਜੀ, ਪੇਡ ਨੰਬਰ ਆ ਛੱਬੀ ਸਤਾਈ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ, ਸੀਟ ਕਵਰ ਬਹੁਤ ਟੌਪ ਕੁਆਲਿਟੀ ਦੇ ਆ, ਐਂਡਰੋਇਡ ਪਲੇਅਰ ਲੱਗਾ ਹੋਇਆ।
ਹੂੰ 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 ਹੂੰ
ਜਿਵੇਂ ਵੀਰ ਆਪਣੀ ਮੋਡੀਫਾਈ ਕਰਾਉਂਦੇ ਕਾਰ, ਐਜ਼ ਇਟ ਉਸੇ ਤਰ੍ਹਾਂ ਹੀ ਮੋਡੀਫਿਕੇਸ਼ਨ ਪੂਰੀ ਹੋਈ ਹੋਈ ਹੈ ਜੀ।
ਹੂੰ ਹੂੰ ਠੀਕ ਹੈ।
ਤੇ ਰੇਟ ਬਿਲਕੁਲ ਨਾਰਮਲ ਦੇ ਦੇਣਾ ਆਪਣੇ ਵੀਰਾਂ ਨੂੰ, ਤੇ ਲੈ ਜਾਓ ਜਿਹੜਾ ਵੀਰ ਲੈ ਕੇ ਜਾਂਦਾ।
ਹੂੰ
Full modification diesel version car ਦੇ ਦਾਂਗੇ ਸਿਰਫ ਔਰ ਸਿਰਫ ਗਿਆਰਾਂ ਲੱਖ ਤੇ ਤੀਹ ਹਜ਼ਾਰ ਰੁਪਏ ਦੀ।
ਠੀਕ ਹੈ।
ਕੋਈ ਪੈਟਰੋਲ ਨਹੀਂ ਜੀ, ਡੀਜ਼ਲ ਕਾਰ ਪਹਿਲੇ ਨਾਂ ਤੇ, ਬੀ ਐਸ ਸਿਕਸ ਇੰਜਨ ਵਾਲੀ।
ਠੀਕ ਹੈ। ਹੂੰ ਠੀਕ ਹੈ ਜੀ। ਹੂੰ ਹੂੰ ਲੈ ਵੀ ਦੋਸਤੋ, ਸੋਹਣਾ ਨੰਬਰ, ਗੱਡੀ ਵੀ ਸੋਹਣੀ ਆ।
ਤੋਹਫਾ ਲੈ ਜਾਓ ਫਿਰ ਪਹਿਲੇ ਨਾਂ ਵਾਲੀ ਕਾਰ। ਹਾਂਜੀ,
ਉਸ ਤੋਂ ਬਾਅਦ ਆਪਾਂ ਤੁਹਾਨੂੰ ਵਿਖਾਉਣੇ ਆ ਬਰੀਜ਼ਾ।
ਬਰੀਜ਼ਾ ਜਸਟ ਆਈ ਆ ਹਜੇ, ਠੀਕ ਹੈ ਜੀ, ਤੇ ਚਾਰੋਂ ਟਾਇਰ ਨਵੇਂ ਲਗਵਾ ਦਿੱਤੇ ਆਪਾਂ।
ਹੂੰ ਠੀਕ ਹੈ। ਠੀਕ ਹੈ।
ਠੀਕ ਹੈ ਜੀ, ਰੇਟ ਇਹਦਾ ਵੀ ਨਾਰਮਲ ਦੇ ਦੇਣਾ ਆਪਾਂ। V D I optional model ਆ, ਜੋ ਕਿ ਡਬਲ ਏਅਰ ਬੈਗ ਵਾਲਾ ਮਾਡਲ, ਡੀਜ਼ਲ ਵਰਜਨ ਦੇ ਵਿੱਚ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਹੈ ਜੀ ਇਹ ਵੀ ਕਾਰ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਪੀ ਬੀ ਪੰਜ ਲੋਕਲ ਫਿਰੋਜ਼ਪੁਰ ਦਾ ਨੰਬਰ ਆ, ਵਾਈਟ ਕਲਰ ਦੇ ਵਿੱਚ।
ਹੂੰ ਹੂੰ
ਤਾਂ ਤੁਹਾਨੂੰ ਪਤਾ ਬਰੀਜ਼ਾ ਨਹੀਂ ਮਿਲਦੀਆਂ ਮਾਰਕੀਟ 'ਚ, ਤੇ ਆਪਣੇ ਕੋਲ ਤਿੰਨ ਤੋਂ ਚਾਰ ਬਰੀਜ਼ਾ ਖੜੀਆਂ, ਸਾਰੀਆਂ ਦਿਖਾਵਾਂਗੇ ਤੁਹਾਨੂੰ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ।
ਤੇ ਪਹਿਲੇ ਤੋਂ ਸਟਾਰਟ ਕਰ ਲਈਏ ਜੀ।
ਠੀਕ ਹੈ।
ਦੋ ਹਜ਼ਾਰ ਅਠਾਰਾਂ ਮਾਡਲ ਆ ਇਹ, ਠੀਕ ਹੈ, ਡੀਜ਼ਲ ਵਰਜਨ ਦੇ ਵਿੱਚ ਆ।
ਹੂੰ ਠੀਕ ਹੈ। ਹੂੰ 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 ਹੂੰ
ਕੀ ਰੇਟ ਦੇ ਦਈਏ ਵੀਰੇ, ਦੱਸੋ?
ਬਈ ਰੇਟ ਫਿਰ ਇਹੋ ਜਿਹਾ ਹੋਵੇ ਯਾਰ ਵੀ ਜਿਹੜਾ ਬੰਦਾ ਸੁਣੇ ਉਹ ਵੀ ਆਖੇ ਯਾਰ ਮੈਂ ਨਹੀਂ ਮੰਨਦਾ, ਇਹੋ ਜਿਹਾ ਰੇਟ ਹੋਵੇ।
ਅੱਛਾ ਜੀ, ਦੋ ਹਜ਼ਾਰ ਅਠਾਰਾਂ ਮਾਡਲ ਬਰੀਜ਼ਾ ਡੀਜ਼ਲ ਵਰਜਨ ਦੇ ਵਿੱਚ, ਰੇਟ ਦੇ ਦਾਂਗੇ ਸਿਰਫ ਔਰ ਸਿਰਫ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਹਾਂ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਸੱਤ ਲੱਖ ਪੱਚੀ ਹਜ਼ਾਰ ਤੇ ਮਾਡਲ ਸੁਣੋ, ਮਾਡਲ ਕਿਹੜਾ ਸੀ?
ਲੈ ਜਾਓ ਤੋਹਫਾ ਫਿਰ।
ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਅਠਾਰਾਂ ਅਠਾਰਾਂ ਮਾਡਲ, ਸਵਾ ਸੱਤ ਲੱਖ ਰੁਪਏ ਦੀ ਦੇ ਦਾਂਗੇ, ਪੰਜਾਬ ਨੰਬਰ, ਓਰੀਜਨਲ ਨੰਬਰ ਦੀ।
ਹੂੰ ਠੀਕ ਹੈ।
ਹਾਂਜੀ।